ਗੁਰਦਾਸਪੁਰ ਸ਼ਹਿਰ ਦੇ ਇਮਾਮਬਾੜਾ ਚੌਂਕ ਵਿੱਚ ਦੋ ਦਿਨ ਪਹਿਲਾਂ ਸ਼ਾਮ ਵੇਲੇ ਲੱਗੀ ਭਿਆਨਕ ਅੱਗ ਕਾਰਨ ਸੱਤ ਦੇ ਕਰੀਬ ਦੁਕਾਨਾਂ ਦਾ ਭਾਰੀ ਨੁਕਸਾਨ ਹੋਣ ਜਾਣ ਦੇ ਬਾਅਦ ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਇਨ੍ਹਾਂ ਪੀੜਤ ਦੁਕਾਨਦਾਰਾਂ ਅਤੇ ਵਪਾਰ ਮੰਡਲ ਨਾਲ ਸੰਬੰਧਿਤ ਹੋਰ ਦੁਕਾਨਦਾਰਾਂ ਦੇ ਨਾਲ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਨਾਲ ਅਹਿਮ ਮੁਲਾਕਾਤ ਕੀਤੀ ਅਤੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਦੁਕਾਨਾਂ ਦੀ ਸੁਰੱਖਿਆ ਅਤੇ ਪ੍ਰਭਾਵਿਤ ਦੁਕਾਨਦਾਰਾਂ ਦੇ ਮੁੜ ਵਸੇਬੇ ਲਈ ਅਹਿਮ ਮੁੱਦੇ ਵੀ ਉਠਾਏ। ਇਸ ਮੁਲਾਕਾਤ ਦੌਰਾਨ ਰਮਨ ਬਹਿਲ ਨੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਦੁਕਾਨਾਂ ਦੀ ਸੁਰੱਖਿਆ ਤੇ ਪ੍ਰਭਾਵਿਤ ਦੁਕਾਨਦਾਰਾਂ ਦੇ ਮੁੜ ਵਸੇਬੇ ਲਈ ਅਹਿਮ ਮੁੱਦੇ 'ਚ ਜਿਸ ਦੇ ਬਾਅਦ ਫੈਸਲਾ ਕੀਤਾ ਹੈ ਕਿ ਇਨ੍ਹਾਂ ਪੀੜਤ ਦੁਕਾਨਦਾਰਾਂ ਨੂੰ ਸੀਐਮ ਰਿਲੀਫ ਫੰਡ ਵਿੱਚੋਂ ਤੁਰੰਤ ਆਰਥਿਕ ਸਹਾਇਤਾ ਕਰਵਾਉਣ ਲਈ ਕੇਸ ਤਿਆਰ ਕਰਕੇ ਭੇਜਿਆ ਜਾਵੇ। ਦੁਕਾਨਦਾਰਾਂ ਦੇ ਮੁੜ ਵਸੇਬੇ ਅਤੇ ਸੁਰੱਖਿਆ ਨਾਲ ਜੁੜੇ ਅਹਿਮ ਮੁੱਦੇ ਉਠਾਉਂਦਿਆਂ ਚੇਅਰਮੈਨ ਰਮਨ ਬਹਿਲ ਨੇ ਕਿਹਾ ਹੈ ਕਿ ਜਦੋਂ ਵੀ ਕਿਸੇ ਦੁਕਾਨ ਨੂੰ ਅੱਗ ਲੱਗਦੀ ਹੈ ਤਾਂ ਦੁਕਾਨਦਾਰ ਦੇ ਦੁੱਖਾਂ ਦਾ ਪਹਾੜ ਟੁੱਟਦਾ ਹੈ। ਅਜਿਹੀ ਸਥਿਤੀ ਵਿੱਚ ਦੁਕਾਨਦਾਰਾਂ ਲਈ ਨਾ ਸਿਰਫ ਆਪਣੇ ਮੁੜ ਵਸੇਬੇ ਦੀ ਵੱਡੀ ਜ਼ਿੰਮੇਵਾਰੀ ਨਿਭਾਉਣੀ ਔਖੀ ਹੋ ਜਾਂਦੀ ਹੈ, ਸਗੋਂ ਪਰਿਵਾਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਦੁਕਾਨਦਾਰ ਸਰਕਾਰ ਨੂੰ ਟੈਕਸ ਦਿੰਦੇ ਹਨ ਤੇ ਰਿਟਰਨਾਂ ਵੀ ਭਰਦੇ ਹਨ, ਪਰ ਦੂਜੇ ਪਾਸੇ ਜਦੋਂ ਉਹਨਾਂ ਦਾ ਨੁਕਸਾਨ ਹੁੰਦਾ ਹੈ ਤਾਂ ਉਹਨਾਂ ਦੀ ਭਰਪਾਈ ਲਈ ਕੋਈ ਵੀ ਅੱਗੇ ਨਹੀਂ ਆਉਂਦਾ। ਇਸ ਲਈ ਹੁਣ ਉਹ ਸੀਐਮ ਭਗਵੰਤ ਮਾਨ ਨੂੰ ਅਪੀਲ ਕਰਨਗੇ ਕਿ ਜਿਸ ਤਰ੍ਹਾਂ ਬਾਕੀ ਹਾਦਸਿਆਂ ਵਿੱਚ ਪੀੜਤਾਂ ਨੂੰ ਬਣਦਾ ਸਹਾਇਤਾ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਅੱਗਜਨੀ ਦੇ ਘਟਨਾਵਾਂ ਵਿੱਚ ਪੀੜਤ ਦੁਕਾਨਦਾਰਾਂ ਨੂੰ ਵੀ ਮਾਲੀ ਮਦਦ ਕਰਨ ਦੀ ਪਾਲਿਸੀ ਬਣਾਈ ਜਾਵੇ।
ਦੇਖੋ, ਆਹ ਜਿਹੜੀ ਪਰਸੋਂ ਰਾਤ ਨੂੰ ਅ, ਹਨੂੰਮਾਨ ਚੌਂਕ ਤੋਂ ਇਮਾਮਬਾੜਾ ਚੌਂਕ ਨੂੰ ਜਾਈਏ ਤਾਂ ਸੱਜੇ ਹੱਥ ਸੱਤ ਦੁਕਾਨਾਂ ਸੀ, ਇਹਨਾਂ ਦੀ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗ ਕੇ ਬਹੁਤ ਵੱਡਾ ਨੁਕਸਾਨ ਹੋਇਆ। ਔਰ ਅੱਜ ਅਸੀਂ ਸਾਰੇ ਹੀ ਅ, ਸੱਤ ਦੇ ਸੱਤ ਹੀ ਦੁਕਾਨਦਾਰ ਤੇ ਨਾਲੇ ਸਾਡੇ ਸ- ਸ਼ਹਿਰ ਦੇ ਪ੍ਰਮੁੱਖ ਵਪਾਰੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲੱਗੇ ਆ ਔਰ ਉਹਨਾਂ ਨੂੰ ਇਹੋ ਹੀ ਬੇਨਤੀ ਕਰਨੀ ਆ ਵੀ ਇਹ ਹਾਦਸਾ ਗੁਰਦਾਸਪੁਰ ਦੇ ਵਿੱਚ ਨੌਵਾਂ ਦਸਵਾਂ ਵਾ। ਸੋ ਹਰ ਵਾਰੀ ਦੁਕਾਨ ਦੇ ਉੱਪਰ ਅੱਗ ਲੱਗਦੀ ਆ, ਸਾਰਾ ਮਾਲ ਖਤਮ ਹੋ ਜਾਂਦਾ, ਫਿਟਿੰਗਸ ਖਤਮ ਹੋ ਜਾਂਦੀਆਂ ਨੇ ਤੇ ਮੁੜ ਕੇ ਪਰਿਵਾਰਾਂ ਨੂੰ ਦੋ ਦੋ ਸਾਲ ਲੱਗ ਜਾਂਦੇ ਨੇ ਖੜੇ ਹੋਣ ਵਾਸਤੇ। ਸੋ ਇੱਕ ਤੇ ਬੇਨਤੀ ਅੱਜ ਕਰਨ ਆਏ ਆ ਵੀ ਇਹਨਾਂ ਨੂੰ ਸੀਐਮ ਰਿਲੀਫ ਫੰਡ ਤੋਂ ਇਹਨਾਂ ਦਾ ਕੇਸ ਤਿਆਰ ਕਰਕੇ ਉੱਥੇ ਭੇਜਿਆ ਜਾਵੇ ਔਰ ਉੱਥੋਂ ਕੋਸ਼ਿਸ਼ ਕੀਤੀ ਜਾਵੇ ਕਿ ਸੀਐਮ ਰਿਲੀਫ ਫੰਡ 'ਚੋਂ ਕੋਈ ਨਾ ਕੋਈ ਪੈਸੇ ਜਿਹੜੇ ਨੇ ਉਹ ਜ਼ਰੂਰ ਮਿਲਣ, ਤਾਂ ਕਿ ਕੁਝ ਨਾ ਕੁਝ ਤਰੀਕੇ ਦੇ ਨਾਲ ਦੁਕਾਨਦਾਰ ਆਪ ਖੜਾ ਹੋ ਸਕੇ, ਕਿਉਂਕਿ ਬੇਸਿਕਲੀ ਦੁਕਾਨਦਾਰ ਦੀ ਕੋਈ ਸੋਸ਼ਲ ਸਿਕਿਉਰਿਟੀ ਹੈ ਨਹੀਂ। ਉਹ ਟੈਕਸ ਵੀ ਦਿੰਦਾ, ਰਿਟਰਨਸ ਵੀ ਭਰਦਾ, ਪਰ ਜਿੱਥੋਂ ਤੱਕ ਉਹਨੂੰ ਕੋਈ ਮੁਸ਼ਕਲ ਆਉਂਦੀ ਆ, ਉਸ ਵਕਤ ਕੋਈ ਐਸੀ ਸਹਾਇਤਾ ਨਹੀਂ ਮਿਲਦੀ। ਸੋ ਇੱਕ ਤੇ ਅੱਜ ਡੀ ਸਾਹਿਬ ਨੂੰ ਮਿਲ ਕੇ ਗੱਲ ਕਰਾਂਗੇ। ਦੂਸਰੀ ਮੇਰੀ ਬੇਨਤੀ ਇਹ ਆ ਕਿ ਜਿਹੜੀ ਫਾਇਰ ਬ੍ਰਿਗੇਡ ਦੀ ਵਰਕਿੰਗ ਆ, ਉਹ ਅੱਜ ਸ਼ੱਕ ਦੇ ਘੇਰਿਆਂ ਦੇ ਵਿੱਚ ਆ। ਔਰ ਤੁਸੀਂ ਦੇਖਿਆ ਵੀ ਜਿਸ ਵਕਤ ਪਹਿਲੀ ਫਾਇਰ ਬ੍ਰਿਗੇਡ ਉੱਥੇ ਆਈ ਆ, ਉਹਦੇ ਵਿੱਚ ਵੀ ਪਾਣੀ ਨਹੀਂ ਸੀ। ਔਰ ਖਾਸ ਕਰ ਉੱਥੇ ਮੈਨੂੰ ਦੱਸਿਆ ਸਾਡੇ ਨਾਲ ਮੇਰੇ ਨਾਲ ਤੇਜ ਜੀ ਨੇ, ਸਾਡੇ ਰਘਵੀਰ ਖਾਲਸਾ ਜੀ ਨੇ, ਇਹਨਾਂ ਨੇ ਇਸ ਇਹ ਵੀ ਮੇਰੇ ਧਿਆਨ 'ਚ ਲਿਆਂਦਾ ਵੀ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਬਿਲਕੁਲ ਅਨਸਕਿਲਡ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਪਾਈਪ ਕਿਵੇਂ ਫੜਨੀ ਆ, ਕਿਵੇਂ ਲਾਣੀ ਆ। ਔਰ ਫਿਰ ਕਈ ਵਾਰੀ ਕੀ ਹੁੰਦਾ ਕਿ ਉਹੋ ਜਿਹੇ ਲੋਕ ਜਿਹੜੇ ਜਿਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਫਾਇਰ ਬ੍ਰਿਗੇਡ ਦਾ, ਕਈ ਵਾਰੀ ਸਿਆਸੀ ਲੋਕ ਲਾਹਾ ਲੈਣ ਵਾਸਤੇ ਆਪ ਪਾਈਪ ਫੜ ਲੈਂਦੇ ਨੇ, ਉਹਨਾਂ ਦੇ ਨੂੰ ਨੁਕਸਾਨ ਹੋ ਜਾਂਦਾ, ਉਹ ਅੱਗ ਨਹੀਂ ਬੁਝਦੀ ਕਿਉਂਕਿ ਉਹ ਟ੍ਰੇਨਡ ਨਹੀਂ ਹੁੰਦੇ। ਉਹ ਰਾਜਨੀਤੀ ਜਦੋਂ ਟ੍ਰੇਨਡ ਹੋਣਗੇ, ਪਰ ਫਾਇਰ ਬ੍ਰਿਗੇਡ ਤੇ ਚੜ੍ਹ ਕੇ ਉਹਨੂੰ ਚਲਾਉਣਾ ਕਰਨਾ ਉਹ ਇੱਕ ਟੈਕਨੀਕਲ ਕੰਮ ਆ। ਸੋ ਇਹਦੇ ਕਰਕੇ ਵੀ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਗਿਆ ਵੀ ਟਾਈਮ ਸਿਰ ਉਹ ਜਿਹੜੀ ਆ ਅੱਗ ਕੰਟਰੋਲ ਨਹੀਂ ਕੀਤੀ ਜਾ ਸਕੀ। ਸੋ ਡੀ ਸਾਹਿਬ ਕੋਲੋਂ ਅੱਜ ਮੰਗ ਕਰਾਂਗੇ ਵੀ ਇਹ ਇਹਦੀ ਘੋਖ ਕੀਤੀ ਜਾਵੇ ਫਾਇਰ ਬ੍ਰਿਗੇਡ ਦੀ ਵਰਕਿੰਗ ਦੀ, ਔਰ ਜਿਹੜੇ ਮੁਲਾਜ਼ਮ ਉੱਥੇ ਅਨਟ੍ਰੇਨਡ ਨੇ ਉਹ ਜ਼ਰੂਰ ਦੇਖੇ ਜਾਣ ਵੀ ਕਿਉਂ ਰੱਖੇ ਗਏ ਨੇ, ਕਿੰਨੇ ਰੱਖੇ ਨੇ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਰੱਖੇ ਗਏ ਨੇ, ਔਰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਕਿਉਂਕਿ ਇਹ ਦਸ ਦੇ ਕਰੀਬ ਹਾਦਸੇ ਹੋਏ ਨੇ ਗੁਰਦਾਸਪੁਰ ਦੇ ਵਿੱਚ ਔਰ ਦਸਾਂ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਣਾ ਮੈਂ ਸਮਝਦਾ ਵੀ ਇੱਕ ਬੜੀ ਦੁਖਦਾਈ ਗੱਲ ਆ। ਸੋ ਇਹ ਵੀ ਕਰਾਂਗੇ, ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਔਰ ਮੇਰੀ ਕੋਸ਼ਿਸ਼ ਇਹ ਆ ਵੀ ਆਪਾਂ ਇੱਕ ਆਮ ਰਾਏ ਬਣਾਉਣੀ ਆ ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਕਿਤੇ ਅਚਨਚੇਤ ਇਸ ਤਰ੍ਹਾਂ ਦੀ ਅੱਗ ਲੱਗਦੀ ਆ, ਸਰਕਾਰ ਵੱਲੋਂ ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ ਤਾਂ ਕਿ ਦੁਕਾਨਦਾਰ ਦੁਬਾਰਾ ਖੜਾ ਹੋ ਸਕੇ, ਆਪਣੇ ਕਾਰੋਬਾਰ ਨੂੰ ਚਲਾ ਸਕੇ। ਸੋ ਮੇਰੀਆਂ ਸਾਰੀਆਂ ਹਮਦਰਦੀਆਂ ਇਹਨਾਂ ਪਰਿਵਾਰਾਂ ਦੇ ਨਾਲ ਨੇ। ਸਾਰੇ ਪਰਿਵਾਰ ਅਸੀਂ ਇੱਕ ਦੂਜੇ ਨਾਲ ਸਮਾਜਿਕ ਤੌਰ ਤੇ ਜੁੜੇ ਆ, ਇੱਕ ਦੂਜੇ ਨੂੰ ਪਰਿਵਾਰਿਕ ਸਾਂਝਾਂ ਨੇ, ਇੱਕ ਦੂਸਰੇ ਦੀਆਂ ਸਮਾਜਿਕ ਸਾਂਝਾਂ ਨੇ। ਸੋ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਆ ਔਰ ਜੋ ਵਾਹ ਲੱਗ ਲੱਗ ਸਕੇਗਾ ਇਹਨਾਂ ਦੇ ਇਸ ਭਰਪਾਈ ਲਈ ਉਹ ਵਾਹ ਲਾਵਾਂਗੇ।
ਜਦੋਂ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਉਦੋਂ ਵੀ ਤੁਸੀਂ ਆਵਾਜ਼ ਚੁੱਕੀ ਸੀਗੀ?
ਮੈਂ ਉਸ ਵਕਤ ਵੀ ਕਿਹਾ ਸੀ ਵੀ ਇੱਕ ਪਾਲਿਸੀ ਸਾਰੇ ਪੰਜਾਬ 'ਚ ਬਣਾਓ ਵੀ ਜਿੱਥੇ ਜਿੱਥੇ ਕੋਈ ਸ਼ਾਰਟ ਸਰਕਟਿੰਗ ਦੇ ਨਾਲ ਅੱਗ ਲੱਗਦੀ ਆ, ਵਨ ਟਾਈਮ ਏਡ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਵੇ, ਔਰ ਉਹਦੇ ਲਈ ਆਪਾਂ ਪੂਰਾ ਪ੍ਰੈਸ ਕਰਾਂਗੇ, ਪਾਰਟੀ ਲੈਵਲ ਤੇ ਵੀ ਗੱਲ ਕਰਾਂਗੇ ਔਰ ਜਿਹੜੀਆਂ ਸਾਡੀਆਂ ਵਪਾਰ ਮੰਡਲ ਯੂਨੀਅਨ ਨੇ ਉਹਨਾਂ ਨੂੰ ਵੀ ਕਹਾਂਗੇ ਵੀ ਇਸ ਗੱਲ ਦਾ ਦਬਾਅ ਬਣਾ ਕੇ, ਪਬਲਿਕ ਓਪੀਨੀਅਨ ਬਣਾ ਕੇ ਤੈਨੂੰ ਕਰੋ।
India Crime News, जुल्म के खिलाफ जंग। आप देख रहे हैं India Crime News.